ਹੂੰ।
ਇਸ ਚੀਜ਼ ਨਾਲ ਸਾਡਾ ਜਿਹੜੀ ਸਮਾਜ ਪਿਕਚਰ ਹੈ, ਇਹ ਮੈਂ ਤੁਹਾਨੂੰ ਕਹਿ ਸਕਦਾ ਕਿ ਉਹ ਟਾਰਨਿਸ਼ ਹੋਈ ਹੈ।
ਹੂੰ ਹੂੰ ਹੂੰ
ਸੋ ਅਸੀਂ ਇਹਦੀ ਲੜਾਈ ਲੜਾਂਗੇ ਔਰ ਇਹਦੇ ਪਿੱਛੇ ਕੁਝ ਮੈਨੂੰ ਇਹ ਲੱਗਦਾ ਹੈ ਕਿ ਕੁਝ ਸ਼ਰਾਰਤੀ ਅਨਸਰ ਇਹਦੇ ਪਿੱਛੇ ਕੰਮ ਕਰ ਰਹੇ ਨੇ।
ਹੂੰ ਹੂੰ ਹੂੰ
ਅਸੀਂ ਵੀ ਆਪਣੇ ਵੱਲੋਂ ਇੱਕ ਪਟੀਸ਼ਨ ਪਾਉਣ ਜਾ ਰਹੇ ਹਾਂ, ਮੈਂ ਰਿਪਰੈਜ਼ੈਂਟੇਸ਼ਨ ਵੀ ਦੇਣੀ ਹੈ।
ਹੂੰ
ਉਹ ਸ਼ਰਾਰਤੀ ਧੜੇ ਨੂੰ ਬਿਲਕੁਲ ਸਜ਼ਾ ਵੀ ਦਵਾਵਾਂਗੇ ਤੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਾਂਗੇ।
ਹੂੰ
ਸਾਨੂੰ ਪਤਾ ਧੜਾ ਕੌਣ ਹੈ। ਆਉਣ ਵਾਲੇ ਸਮੇਂ 'ਚ ਮੈਟਰ ਆਫ ਡਿਫੈਂਸ ਹੈ, ਹਜੇ ਮੈਂ ਰੱਖੂੰਗਾ ਨਹੀਂ ਤੁਹਾਡੇ ਸਾਹਮਣੇ। ਉਹਨੂੰ ਦਾਖਲ ਕਰਵਾਇਆ, ਕੁਝ ਘੰਟਿਆਂ ਬਾਅਦ ਡਾਕਟਰੀ ਇਲਾਜ ਤੋਂ ਬਾਅਦ ਉਹ ਜਿਹੜਾ ਸਰਵਾਈਵ ਨਹੀਂ ਕਰ ਪਾਈ ਤੇ ultimately she declared brought dead. ਠੀਕ ਹੈ ਜੀ, ਡੈਥ ਹੋ ਗਈ ਉਹਦੀ।
ਠੀਕ ਠੀਕ ਹੈ।
ਹੁਣ ਮੈਂ ਇਹਦੇ ਵਿੱਚ ਤੁਹਾਨੂੰ ਆਪਣਾ ਥੋੜਾ ਜਿਹਾ ਪੱਖ ਜਿਹੜਾ ਉਹ ਦੱਸੂੰਗਾ ਜੀ, ਕਿਉਂਕਿ ਦੋ ਹਜ਼ਾਰ ਬਾਰਾਂ ਤੋਂ ਬਾਅਦ ਹੁਣ ਦੋ ਹਜ਼ਾਰ ਚੌਵੀ ਆ ਗਿਆ ਜੀ, ਹਨਾ, ਬਾਰਾਂ ਸਾਲ ਦਾ ਵਕਵਾ ਲਗਭਗ ਜਿਹੜਾ ਜੀ, ਤੇਰਾਂ ਸਾਲ ਇਹ ਨਿਕਲੇ ਨੇ ਇਹਦੇ ਵਿੱਚ।
ਜੀ, ਹੂੰ ਹੂੰ
ਉਹ ਉਸ ਉਸ ਟਾਈਮ ਦੀ ਮੈਂ ਤੁਹਾਨੂੰ ਗੱਲ ਦੱਸਦਾ, ਸਾਡੇ ਕੋਲ ਰਿਕਾਰਡ ਹੈ ਸਾਰਾ ਅਵੇਲੇਬਲ ਹੈ, ਸਾਰਾ ਕੁਝ ਸਾਡੇ ਕੋਲ ਪਟੀਸ਼ਨ।
ਹੂੰ ਹੂੰ।